ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਆਪਣੇ ਸਾਰੇ ਵਿਊਅਰਸ ਨੂੰ ਰਿਕੁਐਸਟ ਵੀ ਕਰਦੀ ਹਾਂ ਕਿ ਪਲੀਜ਼ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤਾ ਹੋਇਆ ਬੈਲ ਆਈਕਨ ਉਹਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਨਿਊ ਨੋਟੀਫਿਕੇਸ਼ਨਸ ਮਿਲਦੀਆਂ ਰਹਿਣ। ਅੱਜ ਦੇ ਬਲੌਗ ਦੇ ਵਿੱਚ ਕੁਝ ਵੀ ਖਾਸ ਨਹੀਂ ਲੈ ਕੇ ਆਏ ਹੈਗੇ। ਪਤਾ ਕੀ ਆ, ਇੰਨਾ ਮਨ ਪਰੇਸ਼ਾਨ, ਬਹੁਤ ਜ਼ਿਆਦਾ ਮਨ ਉਦਾਸ ਸੀਗਾ। ਜਿਵੇਂ ਮੈਂ ਕੱਲ੍ਹ ਵਾਲੇ ਬਲੌਗ ਦੇ ਵਿੱਚ ਦਿਖਾਇਆ ਸੀ ਕਿ ਜਿੱਦਾਂ ਇਹੋ ਜਿਹੀਆਂ ਫੇਟੀਆਂ ਪੈਂਦੀਆਂ ਨੇ, ਹੈ ਨਾ, ਕਹਿਣ ਦਾ ਮਤਲਬ ਕਿ ਇੱਦਾਂ ਦੇ ਨੁਕਸਾਨ ਹੋ ਜਾਂਦੇ ਆ ਜਿਨ੍ਹਾਂ ਦੀ ਭਰਪਾਈ ਨਹੀਂ ਹੁੰਦੀ। ਅਸੀਂ ਸਾਰਾ ਦਿਨ ਦਸ ਦਸ ਵੀਹ ਵੀਹ ਰੁਪਏ ਇਕੱਠੇ ਕਰਕੇ, ਹੈ ਨਾ, ਵੀ ਕੰਮ ਕਰਦੇ ਹਾਂ। ਦਸ ਦਸ ਵੀਹ ਵੀਹ ਰੁਪਇਆਂ ਪਿੱਛੇ ਵੀ ਕੰਮ ਕਰਦੇ ਹਾਂ, ਸੌ ਰੁਪਏ ਪਿੱਛੇ ਵੀ ਕੰਮ ਕਰਦੇ ਹਾਂ, ਪੰਜ ਸੌ ਰੁਪਏ ਪਿੱਛੇ ਵੀ ਕੰਮ ਕਰਦੇ ਹਾਂ। ਅਸੀਂ ਕੰਮ ਕਿਸ ਮਕਸਦ ਦੇ ਲਈ ਕਰਦੇ ਹਾਂ? ਅਸੀਂ ਕੰਮ ਸਿਰਫ ਇਹ ਸੋਚ ਕੇ ਕਰਦੇ ਹੁੰਦੇ ਹਾਂ ਕੋਈ ਵਧੀਆ, ਮਤਲਬ ਕਿ ਆਪਾਂ ਸੌ ਪੰਜਾਹ ਰੁਪਇਆ ਜੋੜ ਲਈਏ, ਸੌ ਪੰਜਾਹ ਤੋਂ ਹਜ਼ਾਰ ਬਣ ਜਾਂਦਾ, ਹੈ ਨਾ। ਵੀ ਕਹਿਣ ਦਾ ਮਤਲਬ ਕਿ ਤਿਣਕੇ ਤਿਣਕੇ ਨਾਲ ਖੂਹ ਭਰ ਜਾਂਦਾ, ਤੁਪਕੇ ਤੁਪਕੇ ਨਾਲ, ਹੈ ਨਾ। ਕੰਮ ਕਰਨ ਦਾ ਸਿਰਫ ਇਹੀ ਮਕਸਦ ਹੁੰਦਾ ਕਿ ਅਸੀਂ ਇੱਕ ਚੰਗੀ ਰੁਜ਼ਗਾਰ ਕਮਾਈਏ, ਮਤਲਬ ਮਿਹਨਤ ਕਰਦੇ ਹਾਂ, ਸਾਡੀ ਮਿਹਨਤ ਨੂੰ ਬੂਰ ਪਵੇ, ਹੈ ਨਾ, ਅਸੀਂ ਸਫਲ ਹੋਈਏ, ਮਿਹਨਤ ਨਾਲ ਪੈਸਾ ਇਕੱਠਾ ਕਰੀਏ ਅਤੇ ਉਹ ਪੈਸੇ ਦੇ ਨਾਲ ਅਸੀਂ ਆਪਣੇ ਸ਼ੌਂਕ ਪੂਰੇ ਕਰੀਏ, ਬੱਚਿਆਂ ਦੇ ਸ਼ੌਂਕ ਪੂਰੇ ਕਰੀਏ, ਘਰ ਦੀ ਕਬੀਲਦਾਰੀ ਚਲਾਈਏ, ਹੈ ਨਾ। ਪਰ ਜਦੋਂ ਮਤਲਬ ਕਿ ਇੱਦਾਂ ਦੇ ਨੁਕਸਾਨ, ਜਿਵੇਂ ਮੈਂ ਕੱਲ੍ਹ ਵਾਲੇ ਵਲੋਗ ਦੇ ਵਿੱਚ ਵੀ ਦਿਖਾਇਆ ਸੀਗਾ, ਹੈ ਨਾ, ਵੀ ਇੱਕ ਗਾਂ ਬਿਮਾਰ ਪਈ ਹੈ। ਗਾਂ ਬਹੁਤ ਜ਼ਿਆਦਾ ਸੋਹਣੀ ਗਾਂ ਸੀਗੀ ਜਿਹੜੀ ਕੱਲ੍ਹ ਐਕਸਪਾਇਰ ਹੋ ਗਈ। ਵਲੋਗ ਬਣਾਉਣ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਹੀ ਜਿਹੜੀ ਉਹਦੀ ਡੈਥ ਹੋ ਗਈ, ਹੈ ਨਾ। ਇੰਨਾ ਕੁ ਫਿਰ ਮਨ ਦੁਖੀ ਹੋਇਆ। ਮੈਂ ਅੱਜ ਸਵੇਰੇ ਵੀ ਹਸਬੈਂਡ ਨੂੰ ਕਿਹਾ ਕਿ ਗੁਰਪ੍ਰੀਤ ਰੋਟੀ ਖਾ ਲਓ, ਕਹਿੰਦਾ ਯਾਰ ਮਨ ਨਹੀਂ ਕਰਦਾ। ਬਾਕੀ ਪਤਾ ਇਹ ਨੁਕਸਾਨ ਉਹ ਨੁਕਸਾਨ ਨੇਗੇ ਜਿਨ੍ਹਾਂ ਦੀ ਕਦੇ ਵੀ ਪੂਰਤੀ ਨਹੀਂ ਹੋ ਸਕਦੀ। ਪੰਜਾਹ ਤੋਂ ਸੱਠ ਲੀਟਰ ਦੀ ਕਪੈਸਿਟੀ ਸੀਗੀ ਗਾਂ ਦੀ ਦੁੱਧ ਦੇਣ ਦੀ, ਹੈ ਨਾ। ਸੂਈ ਸੀ ਅਤੇ ਇੱਕ ਆਸ ਬੱਝੀ ਸੀ ਕਿ ਚਲੋ ਦੁੱਧ ਹੋ ਜਾਊਗਾ, ਗਰਮੀਆਂ ਗਰਮੀ ਦੇ ਵਿੱਚ ਜਿਹੜਾ ਪਸ਼ੂਆਂ ਦਾ ਖਰਚਾ ਕੱਢਣਾ ਔਖਾ ਹੋ ਜਾਂਦਾ, ਕਿਉਂਕਿ ਜਿਹੜੀਆਂ ਗਾਵਾਂ ਨੇ ਬਹੁਤ ਜ਼ਿਆਦਾ ਦੁੱਧ ਘੱਟ ਜਾਂਦੀਆਂ ਨੇ। ਅਤੇ ਇਹ ਸੀ ਕਿ ਚਲੋ ਸੱਜਰ ਹੈ ਅਤੇ ਦੁੱਧ ਦੀ ਕਪੈਸਿਟੀ ਦੇਣ ਵਾਲੀ ਗਾਂ ਹੈ, ਦੁੱਧ ਵਧੀਆ ਹੋ ਜਾਊਗਾ। ਅਤੇ ਜਿਹੜਾ ਅੱਜ ਕੱਲ੍ਹ ਦੁੱਧ ਵੀ ਘੱਟ ਜਾਂਦਾ ਅਤੇ ਜਿਹੜੇ ਪ੍ਰਾਈਵੇਟ ਦੁੱਧ ਵਾਲੇ ਬਹੁਤ ਜ਼ਿਆਦਾ ਮੁੜਦੇ ਆ ਘਰੋਂ, ਕੁਝ ਕੁ ਲੈ ਵੀ ਜਾਂਦੇ ਆ, ਕੁਝ ਕੁ ਨੂੰ ਜਵਾਬ ਦੇਣਾ ਪੈਂਦਾ, ਅਤੇ ਦੁੱਧ ਦਾ ਜਿਹੜਾ ਰੇਟ ਆਪਾਂ ਨੂੰ ਬਹੁਤ ਵਧੀਆ ਮਿਲਦਾ। ਸਰਦੀਆਂ ਦੇ ਵਿੱਚ ਸਾਰਿਆਂ ਨੂੰ ਹੀ ਪਤਾ ਕਿ ਦੁੱਧ ਬਹੁਤ ਜ਼ਿਆਦਾ ਹੁੰਦਾ, ਸੂਆ ਪੈ ਜਾਂਦਾ, ਹੈ ਨਾ, ਅਤੇ ਰੇਟ ਵੀ ਆਪਾਂ ਨੂੰ ਪ੍ਰੋਪਰ ਉਨਾ ਨਹੀਂ ਮਿਲਦਾ। ਸਰਕਾਰੀ ਰੇਟ ਵੀ ਘੱਟ ਜਾਂਦੇ ਆ ਅਤੇ ਪ੍ਰਾਈਵੇਟ ਰੇਟ ਵੀ ਜਿਹੜੇ ਨੇ ਟੁੱਟ ਜਾਂਦੇ ਆ। ਬਹੁਤ ਸਾਰੀਆਂ ਆਸਾਂ ਸੀ, ਬਹੁਤ ਕੁਛ ਸੋਚਿਆ ਸੀ, ਪਰ ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ ਆ, ਹੈ ਨਾ, ਉਹੀ ਹੁੰਦਾ। ਪਰ ਇਹ ਨੁਕਸਾਨ ਵੀ ਕਹਿਣ ਦਾ ਮਤਲਬ ਉਹਦੇ ਟਰੀਟਮੈਂਟ ਦੇ ਉੱਤੇ ਵੀ ਪੈਸੇ ਘਰੋਂ ਲਾਤੇ ਅਤੇ ਉਹ ਮਿਹਨਤ ਹੈ ਜਿਹੜੀ ਉਹ ਹੱਥ ਵੀ ਨਹੀਂ ਆਈ।
ਜੋ ਮਿਲਣਾ ਸੀ ਉਹ ਤਾਂ ਦੂਰ ਦੀ ਗੱਲ, ਜੋ ਕੋਲੇ ਸੀ ਹੈ ਨਾ ਉਹ ਵੀ ਉਹਦੇ ਉੱਤੇ ਲਾ ਦਿੱਤਾ। ਇੱਥੋਂ ਤੱਕ ਕਿ ਪਤਾ ਮੈਂ vlog ਬਣਾਉਣਾ ਨਹੀਂ ਚਾਹੁੰਦੀ ਸੀਗੀ ਅਤੇ ਈਵਨ ਕਿ ਕੋਈ ਪਸ਼ੂ ਨੁਕਸਾਨਿਆ ਗਿਆ, ਮੈਂ ਆਪਦੇ ਪੇਰੈਂਟਸ ਤੱਕ ਵੀ ਗੱਲ ਨਹੀਂ ਕਰਦੀ ਹੁੰਦੀ, ਪਰ ਮੈਨੂੰ ਹੁਣ ਇਹ ਲੱਗਿਆ ਕਿ ਚਲੋ ਆਪਾਂ vlog ਬਣਾਉਂਦੇ ਹਾਂ, ਫੈਮਿਲੀ ਦੀ ਤਰ੍ਹਾਂ ਗੱਲਾਂ ਬਾਤਾਂ ਵੀ ਕਰਦੇ ਹਾਂ, ਅੱਜ ਕਿਤੇ ਗਏ ਹਾਂ, ਅੱਜ ਕਿਸ ਤਰੀਕੇ ਨਾਲ ਵਰਕ ਕਰਨਾ, ਕਿੱਥੋਂ ਕੱਪੜਾ ਲੈਣਾ ਨਾ, ਵੀ ਜਦੋਂ ਆਪਾਂ ਸਾਰੀਆਂ ਗੱਲਾਂ ਸਾਂਝੀਆਂ ਕਰਨ ਲੱਗ ਗਏ ਤੇ ਫਿਰ ਕੋਈ ਫਰਕ ਨਹੀਂ ਪੈਂਦਾ। ਜਦੋਂ ਆਪਾਂ ਕੱਲ੍ਹ ਵੀ vlog ਬਣਾਇਆ ਤਾਂ ਆਪਾਂ ਨੂੰ ਇਹ ਗੱਲ ਵੀ ਸ਼ੇਅਰ ਕਰਨੀ ਚਾਹੀਦੀ ਆ। ਤੁਸੀਂ ਇੱਕ ਮੇਰੇ ਪਰਿਵਾਰ ਦੀ ਤਰ੍ਹਾਂ ਬਣ ਗਏ ਅਤੇ ਤੁਹਾਡੇ ਸਾਰਿਆਂ ਅੱਗੇ ਇੱਕ ਰਿਕੁਐਸਟ ਹੈ ਕਿ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਹੁਣ ਮੈਂ ਬੱਚੇ ਸਕੂਲੋਂ ਆਏ ਸੀ ਹੈ ਨਾ, ਉਹਨਾਂ ਦੇ ਕੱਪੜੇ ਮਸ਼ੀਨ ਦੇ ਵਿੱਚ ਪਾ ਕੇ, ਸ਼ਾਇਦ ਆਵਾਜ਼ ਵੀ ਆ ਰਹੀ ਹੈ, ਹੁਣ ਟਾਈਮਰ ਵੱਜ ਗਿਆ ਅਤੇ ਮੈਨੂੰ ਲੱਗਿਆ ਕਿ ਮੈਂ vlog ਬਣਾ ਲਾਂ। ਫਿਰ ਇਹ ਲੱਗਿਆ ਕਿ ਨਾ ਪਾਉਣ ਨਾਲੋਂ ਚਲੋ ਆਪਾਂ ਦੱਸ ਹੀ ਦਿੰਦੇ ਹਾਂ ਜਿਹੜੇ ਵਿਊਅਰਸ ਨਾਲ ਜੁੜੇ ਹੋਏ ਆ ਕਿ ਅੱਜ vlog ਕਿਉਂ ਨਹੀਂ ਆਪਾਂ ਸ਼ੂਟ ਕੀਤਾ ਹੈ ਨਾ, ਕਿਉਂ ਲੇਟ ਹੋ ਗਿਆ। ਲੇਟ ਹੋ ਗਿਆ ਕਿਉਂਕਿ ਮੈਂ ਦੁਪਹਿਰੇ ਗਿਆਰਾਂ ਕੁ ਵਜੇ vlog ਪਾਉਣੀ ਹੁੰਦੀ ਹਾਂ। ਕੱਲ੍ਹ ਵੀ ਮੈਂ ਲੇਟ ਪਾਇਆ ਕਿਉਂਕਿ ਮਨ ਹੀ ਇੰਨਾ ਉਦਾਸ ਹੋ ਗਿਆ ਵੀ ਯਾਦ ਹੀ ਨਹੀਂ ਰਿਹਾ ਕਿ ਮੈਂ ਜਿਹੜੀ ਵੀਡੀਓ ਹੈ ਉਹ ਪਬਲਿਕ ਨਹੀਂ ਕੀਤੀ ਹੈਗੀ। ਫਿਰ ਮੈਂ ਰਾਤ ਨੂੰ ਪਬਲਿਕ ਕੀਤੀ ਵੀਡੀਓ। ਬਹੁਤ ਕੁਝ ਇਨਸਾਨ ਸੋਚਦਾ, ਪਰ ਕਹਿੰਦੇ ਹੁੰਦਾ ਉਹੀ ਹੈ ਵੀ ਜਿਹੜਾ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ। ਅਤੇ ਇਹ ਨੁਕਸਾਨ ਕੋਈ ਸਾਡਾ ਪਹਿਲੀ ਵਾਰੀ ਨਹੀਂ ਹੋਇਆ ਜੀ। ਇਹ ਨੁਕਸਾਨ ਜੇ ਮੈਂ ਕਹਾਂ ਤਾਂ ਜੇ ਆਪਾਂ ਐਵਰੇਜ ਢਾਲ ਲਈਏ ਹੁਣ ਤੱਕ ਦੇ ਹੋਏ ਨੁਕਸਾਨ ਦੀ, ਹਰ ਸਾਲ ਦਾ ਮੰਨ ਲਓ ਆਪਾਂ ਨੂੰ ਤਿੰਨ ਚਾਰ ਲੱਖ ਦਾ ਨੁਕਸਾਨ ਹੋ ਹੀ ਜਾਂਦਾ ਪਸ਼ੂਆਂ ਦੇ ਵਿੱਚ, ਹੈ ਨਾ, ਕਿਉਂਕਿ ਗਰਮੀ ਇੰਨੀ ਜ਼ਿਆਦਾ ਹੈ ਅਤੇ ਘਰ ਦੇ ਵਿੱਚ ਇਹ ਪਸ਼ੂ ਨੇ ਜਿਹੜੇ ਰੱਖਣੇ, ਗਾਵਾਂ ਬਹੁਤ ਮਹਿੰਗੀਆਂ ਪੈ ਜਾਂਦੀਆਂ। ਕਈ ਵਾਰੀ ਅਸੀਂ ਮੇਰੇ ਹਸਬੈਂਡ ਨੂੰ ਵੀ ਕਹਿ ਦਿੰਦੇ ਹਾਂ, ਪਰ ਉਹ ਕਹਿੰਦੇ ਮੈਨੂੰ ਸ਼ੌਂਕ ਆ, ਫਿਰ ਮੈਂ ਚੁੱਪ ਕਰ ਜਾਂਦੀ ਹਾਂ। ਮੈਨੂੰ ਇਹ ਹੁੰਦਾ ਕਿ ਚਲੋ ਹੈ ਨਾ ਵੀ ਉਹਨਾਂ ਦਾ ਸ਼ੌਂਕ ਆ, ਪਾਲੀ ਜਾਂਦੇ ਆ, ਚਲੋ ਜੋ ਉਹਨਾਂ ਤੋਂ ਕਮਾਉਂਦੇ ਆ, ਜੋ ਉਹਨਾਂ ਦੇ ਕਰਮਾਂ ਦੇ ਵਿੱਚ ਆ ਪਸ਼ੂਆਂ ਦੇ, ਹੈ ਨਾ, ਵੀ ਚਲੋ ਉਹ ਖਾਈ ਜਾਂਦੇ ਆ, ਆਪਣਾ ਦਿੱਤਾ ਤਾਂ ਕੋਈ ਖਾਂਦਾ ਨਹੀਂ ਹੈਗਾ, ਜੋ ਪਰਮਾਤਮਾ ਲਿਖ ਕੇ ਭੇਜਦਾ ਉਹੀਓ ਹੁੰਦਾ। ਅਤੇ ਸਭ ਤੋਂ ਜ਼ਰੂਰੀ ਇਹ ਚੀਜ਼ ਹੁੰਦੀ ਹੈ ਕਿ ਤੁਹਾਡੇ ਘਰ ਦੇ ਵਿੱਚ ਇਤਫਾਕ ਹੋਵੇ। ਚਲੋ ਸਾਡੀ ਮੀਆਂ ਬੀਵੀ ਦੀ ਵਧੀਆ ਬਣਦੀ ਆ, ਬੱਚੇ ਵੀ ਵਧੀਆ ਨੇ, ਹੈਲਪ ਵੀ ਕਰਵਾਉਂਦੇ ਆ, ਪਰ ਚਲੋ ਸ਼ਰਾਰਤਾਂ ਤਾਂ ਉਹਨਾਂ ਨੇ ਕਰਨੀਆਂ ਹੀ ਆ। ਮੈਂ ਬਹੁਤ ਸਾਰੇ vlogs ਦੇ ਵਿੱਚ ਦਿਖਾਈਆਂ ਵੀ ਆ ਕਿ ਬਹੁਤ ਜ਼ਿਆਦਾ ਸ਼ਰਾਰਤਾਂ ਕਰਦੀਆਂ ਨੇ, ਕਈ ਵਾਰੀ ਤਾਂ ਇੰਨੀਆਂ ਕੁ ਮਤਲਬ ਕਿ ਮਨ ਦੁਖੀ ਹੋਣ ਲੱਗ ਜਾਂਦਾ। ਹੁਣ ਆਪਾਂ ਬਹੁਤੀ ਗੱਲ ਨਹੀਂ ਕਰਦੇ ਹੈਗੇ ਹੈ ਨਾ, ਵੀ ਚਲੋ ਜੋ ਹੋਇਆ ਵਾਹਿਗੁਰੂ ਨੂੰ ਮਨਜ਼ੂਰ ਆ। ਅਤੇ ਅੱਜ ਵੀ ਸਾਈਲੇਜ ਪਾਈ ਜਾਂਦੇ ਸੀਗੇ, ਜਿਹੜੇ ਬੁਟੀਕ ਦੇ ਕੰਮ ਹੈ ਥੋੜ੍ਹੇ ਜਿਹੇ ਦੋ ਤਿੰਨ ਦਿਨਾਂ ਦੇ ਲਈ ਮੈਂ ਪੋਸਟਪੋਨ ਕਰਤੇ ਨੇ। ਪਲੀਜ਼ ਜੇ ਕਿਸੇ ਦਾ ਪਾਰਸਲ ਨਹੀਂ ਮਿਲਿਆ ਤਾਂ ਇੱਕ ਦੋ ਦਿਨ ਵੇਟ ਕਰ ਲਓ, ਤੁਹਾਨੂੰ ਹੋ ਸਕਦਾ ਪਾਰਸਲ ਲੇਟ ਮਿਲ ਜੇ।
ਲੇਟ ਮਿਲ ਜੇ, ਪਰ ਵੈਸੇ ਤਾਂ ਮੈਂ ਡਿਸਪੈਚ ਕਰ ਚੁੱਕੀ ਹਾਂ, ਜਿਹੜੇ ਇੱਕ ਦੋ ਰਹਿ ਗਏ ਤੇ ਆਪਾਂ ਕੱਲ੍ਹ ਜਾਂ ਪਰਸੋਂ ਤੱਕ ਕਰਨ ਲੱਗ ਜਾਂਗੇ। ਸਾਈਲੇਜ ਪਾਈ ਜਾਂਦੇ ਆ ਜੀ, ਲੇਬਰ ਬਹੁਤ ਜ਼ਿਆਦਾ ਹੁੰਦੀ ਆ, ਫਿਰ ਉਹਨਾਂ ਦੀ ਰੋਟੀ, ਚਾਹ ਪਾਣੀ ਹੈ ਨਾ, ਹਰ ਇੱਕ ਚੀਜ਼ ਘਰੋਂ ਭੇਜਣੀ, ਅਤੇ ਫਿਰ ਜਿਹੜਾ ਆਪਣੇ ਕੋਲੇ ਟਾਈਮ ਨਹੀਂ ਮਿਲਦਾ ਹੈਗਾ। ਦੋ ਦੋ ਜਾਂ ਤਿੰਨ ਦਿਨਾਂ ਦੀ ਪ੍ਰੋਬਲਮ ਆ, ਉਸ ਤੋਂ ਬਾਅਦ ਆਪਾਂ ਫਿਰ ਸਾਰੇ ਕੰਮ ਜਿਹੜੇ ਆਪਣੇ ਕੰਟੀਨਿਊ ਕਰਾਂਗੇ। ਅਤੇ ਮੈਂ ਉਮੀਦ ਕਰਦੀ ਹਾਂ ਕਿ ਜਿੰਨੇ ਵੀ ਮੇਰੇ ਨਾਲ ਮੇਰੇ ਕਲਾਇੰਟਸ ਜੁੜੇ ਹੋਏ ਨੇ, ਮੈਨੂੰ ਸਪੋਰਟ ਕਰਨਗੇ। ਅਤੇ ਅੱਜ ਆਪਾਂ ਇਹ ਸੂਟ ਇੱਕ ਪਹਿਲਾਂ ਡਿਸਪੈਚ ਕਰ ਚੁੱਕੇ ਹਾਂ ਇਹਦੇ ਨਾਲ ਦਾ। ਅਤੇ ਇਹ ਪਹਿਲਾਂ ਜਿਹੜੇ ਸੀਗੇ ਸੂਟ ਆਪਾਂ ਦੋ ਰੈਡੀ ਕੀਤੇ ਸੀ, ਇਹ ਵਾਲੇ ਸੂਟ ਹੈਗੇ ਆ ਜੀ ਨੈਚੁਰਲ ਕਰੇਪ ਦੇ ਉੱਤੇ, ਇਹ ਹੈਗੀ ਆ ਔਰੇਂਜ ਕਲਰ ਦੀ ਬਾਟਮ, ਚਿਨੌਨ ਦਾ ਔਰੇਂਜ ਕਲਰ ਦਾ ਦੁਪੱਟਾ, ਨਾਲ ਫੋਰ ਸਾਈਡਡ ਲੇਸ ਲੱਗੀ ਹੋਈ ਆ। ਲੈਸ ਵੀ ਜਿਹੜੀ ਇਹਦੇ ਉੱਤੇ ਲਾਈ ਗਈ ਹੈ ਜੀ, ਬਿਲਕੁਲ ਗੁੰਮ ਲੈਸ ਲਗਾਈ ਗਈ ਹੈ, ਤੁਸੀਂ ਦੇਖ ਸਕਦੇ ਹੋ ਬਿਲਕੁਲ ਗੁੰਮ ਲੈਸ ਹੈ ਤੇ ਬਹੁਤ ਜ਼ਿਆਦਾ ਸਫਾਈ ਦੇ ਨਾਲ ਲੱਗੀ ਹੋਈ ਆ। ਇਹਦੇ ਨਾਲ ਦਾ ਇੱਕ ਸੂਟ ਮੈਂ ਡਿਸਪੈਚ ਕਰ ਚੁੱਕੀ ਹਾਂ ਜੀ। ਇਹ ਸੂਟ ਜੇਕਰ ਕਿਸੇ ਵੀ ਮੇਰੇ ਕਲਾਇੰਟ ਨੂੰ ਚਾਹੀਦਾ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸਫਾਈ ਹੈ, ਨੈਚੁਰਲ ਕਰੇਪ ਦੇ ਉੱਤੇ ਆ। ਇਹ ਵਾਲਾ ਸਾਰਾ ਫਰੰਟ ਇਹਦਾ ਜਿਹੜਾ ਫੁੱਲ phulkari ਦਾ ਵਰਕ ਕੀਤਾ ਗਿਆ ਤੇ ਮਸ਼ੀਨ ਦੇ ਉੱਤੇ ਤਿਆਰ ਕੀਤਾ ਗਿਆ ਜੀ। ਪਰ ਸਫਾਈ ਜੇ ਮੈਂ ਤੁਹਾਨੂੰ ਨੇੜਿਓਂ ਵੀ ਦਿਖਾ ਦਿੰਨੀ ਆ, ਬਹੁਤ ਜ਼ਿਆਦਾ ਸਫਾਈ ਆ, ਬਹੁਤ ਜ਼ਿਆਦਾ। ਇਹ ਨਹੀਂ ਵੀ ਕੰਮ ਦੀ ਸਫਾਈ ਨਹੀਂ ਹੈਗੀ, ਕੰਮ ਦੀ ਸਫਾਈ ਬਹੁਤ ਜ਼ਿਆਦਾ ਆ, ਤੁਹਾਨੂੰ ਦਿਸ ਰਹੀ ਹੋਊ ਵੀਡੀਓ ਦੇ ਵਿੱਚ, ਬਹੁਤ ਜ਼ਿਆਦਾ ਸਫਾਈ ਆ। ਸੋ ਇਹਦਾ ਫਰੰਟ ਹੈ। ਇਹਦੇ ਨਾਲ ਦਾ ਜਿਹੜਾ ਇੱਕ ਸੂਟ ਆਪਾਂ ਡਿਸਪੈਚ ਕਰ ਚੁੱਕੇ ਹਾਂ ਜੀ। ਤੇ ਇਹ ਵਾਲੀਆਂ ਜਿਹੜੀਆਂ ਇਹਦੀਆਂ ਨੇ ਸਲੀਵਸ ਦੇ ਉੱਤੇ ਕੰਮ ਕੀਤਾ ਗਿਆ, ਸਲੀਵਸ ਦਾ ਕੰਮ ਵੀ ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸੂਟ ਪਸੰਦ ਆਇਆ ਹੋਊਗਾ। ਜਿਹਨੂੰ ਵੀ ਕਿਸੇ ਨੂੰ ਇਹ ਸੂਟ ਪਸੰਦ ਹੈ ਤੇ ਪਲੀਜ਼ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ WhatsApp ਦੇ ਉੱਤੇ ਜਾਂ Instagram ਦੇ ਉੱਤੇ ਡੀ ਐਮ ਕਰ ਸਕਦੇ ਹੋ, ਤੁਹਾਨੂੰ ਇਹਦੀ ਜਿਹੜੀ ਪੂਰੀ ਡਿਟੇਲ ਮਿਲ ਜੂਗੀ। ਪ੍ਰਾਈਸ ਵੀ ਇਹਦਾ ਕੋਈ ਬਹੁਤਾ ਜ਼ਿਆਦਾ ਪ੍ਰਾਈਸ ਨਹੀਂ ਹੈਗਾ ਜੀ, ਪ੍ਰਾਈਸ ਵੀ ਮਤਲਬ ਕਿ ਜੈਨੂਅਨ ਜਿਹਾ ਪ੍ਰਾਈਸ ਹੈ, ਜਿਸ ਹਿਸਾਬ ਦੇ ਨਾਲ ਸਟੱਫ ਆ ਤੇ ਜਿਸ ਹਿਸਾਬ ਦੇ ਨਾਲ ਵਰਕ ਆ, ਜਿਹੜਾ ਇਹਦਾ ਪ੍ਰਾਈਸ ਹੈ ਕੁਛ ਵੀ ਨਹੀਂ ਹੈਗਾ। ਬਹੁਤ ਜ਼ਿਆਦਾ ਸੋਹਣਾ ਕੰਮ ਦੀ ਸਫਾਈ ਇੰਨੀ ਕੁ ਹੈ ਕਿ ਕਿਤੋਂ ਵੀ ਕੋਈ ਧਾਗਾ ਨਹੀਂ ਦਿਸ ਰਿਹਾ, ਕੁਛ ਵੀ ਨਹੀਂ ਹੈਗਾ, ਹੈ ਨਾ, ਬਹੁਤ ਜ਼ਿਆਦਾ ਸੋਹਣਾ ਕੰਮ। ਤੇ ਸੈਕਿੰਡ ਦੋ ਆਪਾਂ ਫੁਲਕਾਰੀਆਂ ਦਿਖਾ ਰਹੀ ਹਾਂ ਮੈਂ। ਅੱਜ ਮਨ ਇੰਨਾ ਕੁ ਉਦਾਸ ਸੀ, ਫਿਰ ਇਹ ਲੱਗਿਆ ਕਿ ਚਲੋ ਆਪਾਂ ਕਲਾਇੰਟਸ ਦੇ ਨਾਲ ਕੰਮ ਕਰਦੇ ਹਾਂ। ਇਹ phulkari ਮੈਂ ਇੰਸਟਾਗ੍ਰਾਮ ਦੇ ਉੱਤੇ ਪਾਈ ਸੀ, shorts ਵੀ ਪਾਈ ਸੀ ਆਪਾਂ YouTube ਦੇ ਉੱਤੇ। ਸੋ ਇਹ ਜਿਹੜੀ phulkari ਹੈ ਜੀ, ਮਜੈਂਟਾ ਕਲਰ ਦੀ phulkari ਹੈ। ਇਸ ਤਰ੍ਹਾਂ ਇਹਦੇ ਵਿੱਚ ਸਾਰੀ ਤੇ ਬਰੀਕ ਬੂਟੀ ਪਾਈ ਗਈ ਹੈ। ਇਹ ਵਾਲੀ ਜਿਹੜੀ ਇਹਦੀ ਕੰਨੀ ਹੈ, ਬਹੁਤ ਜ਼ਿਆਦਾ ਸੋਹਣੀ phulkari ਆ। ਮੈਂ ਸਾਰੀ ਨਹੀਂ ਓਪਨ ਕਰਦੀ। ਤੇ ਇਹ ਵਾਲਾ ਜਿਹੜਾ ਇਹਦੇ ਲੜਾਂ ਦੇ ਉੱਤੇ ਕੰਮ ਕੀਤਾ ਗਿਆ, ਕੰਮ ਬਹੁਤ ਜ਼ਿਆਦਾ ਸਾਫ਼ ਆ, ਬਹੁਤ ਹੈਵੀ ਲੜ ਨੇ ਇਹਦੇ।
ਤੇ ਜਿਹੜੀ ਇਹਦੀ ਫਿਨਿਸ਼ਿੰਗ ਦਿੱਤੀ ਗਈ ਹੈ ਸਾਰੀ phulkari ਨੂੰ ਇਸ ਤਰੀਕੇ ਦੇ ਨਾਲ ਟਿਸ਼ੂ ਲਗਾ ਕੇ, ਬਾਹਰਲੀ ਸਾਈਡ ਬਿਲਕੁਲ ਬਰੀਕ ਤੇ ਅੰਦਰ ਇਸ ਤਰੀਕੇ ਨਾਲ ਟਿਸ਼ੂ ਲਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ ਚਾਰੇ ਸਾਈਡਾਂ ਤੇ। ਜੇਕਰ ਕਿਸੇ ਨੇ ਵੀ ਲੈਣੀ ਆ ਤੇ ਤੁਸੀਂ ਮੈਨੂੰ WhatsApp ਦੇ ਉੱਤੇ ਕੰਟੈਕਟ ਕਰ ਸਕਦੇ ਹੋ। ਜੈਨੂਅਨ ਪ੍ਰਾਈਸ ਨੇ ਜੀ, ਕੋਈ ਬਾਹਲੇ ਪ੍ਰਾਈਸ ਵੀ ਨਹੀਂ ਹੈਗੀ। ਤੇ ਸੋ ਤੀਆਂ ਦਾ ਤਿਉਹਾਰ ਚੱਲ ਰਹੇ ਨੇ, ਸੈਲੀਬ੍ਰੇਟ ਕੀਤੀਆਂ ਜਾ ਰਹੀਆਂ ਨੇ ਵੱਖ-ਵੱਖ ਜਗ੍ਹਾ ਦੇ ਉੱਤੇ, ਹੈ ਨਾ। ਤੇ ਮੈਂ ਭੈਣਾਂ ਦੇ ਲਈ ਲੈ ਕੇ ਆਈ ਹਾਂ ਤੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਸੈਕਿੰਡ ਨੰਬਰ ਤੇ ਇਹ phulkari ਹੈ ਜੀ। ਇਹ phulkari ਹੈਗੀ ਹੈ ਰੈੱਡ ਕਲਰ ਦੀ ਪਿਓਰ ਚਿਨੋਨ ਦੇ ਉੱਤੇ। ਇਹਦੇ ਵਿੱਚ ਸਾਰੀਆਂ ਜਿਹੜੀਆਂ ਕੰਨੀਆਂ ਤੇ ਲੜ ਨੇ ਸੇਮ ਕੀਤੇ ਹੋਏ ਗਏ ਆ। ਤੇ ਇਹ phulkari ਮੇਰੇ ਕੋਲ ਦੂਜੀ ਵਾਰੀ ਆਈ ਆ, ਸੈਕਿੰਡ ਟਾਈਮ ਮੇਰੇ ਕੋਲ ਇਹ phulkari ਆਈ ਆ। ਸੋ ਇਸ ਤਰੀਕੇ ਨਾਲ ਇਹਦੇ ਚਾਰੇ ਲੜਾਂ ਦੇ ਉੱਤੇ ਕੰਮ ਕੀਤਾ ਗਿਆ ਤੇ ਇਹਦੇ ਸਾਰੇ ਜਿਹੜੇ ਮਤਲਬ ਕਿ ਵਿਚਕਾਰ ਨੇ, ਹਨਾ, ਇਸ ਤਰ੍ਹਾਂ ਟੇਢੀਆਂ ਬੇਲਾਂ ਪਾਈਆਂ ਗਈਆਂ। ਸਾਰੀ phulkari ਦੇ ਉੱਤੇ ਟੇਢੀਆਂ ਬੇਲਾਂ ਪਾਈਆਂ ਗਈਆਂ ਨੇ। ਸਾਰੀ phulkari ਭਰੀ ਹੋਈ ਹੈ ਇਹ ਐਵੇਂ ਟੇਢੀਆਂ ਬੇਲਾਂ ਦੇ ਨਾਲ। ਬਹੁਤ ਜ਼ਿਆਦਾ ਸੋਹਣੀ phulkari ਹੈ ਇਹ ਵੀ ਪਿਓਰ ਚਿਨੋਨ ਦੇ ਉੱਤੇ। ਤੇ ਇਹਦੀ ਜਿਹੜੀ ਫਿਨਿਸ਼ਿੰਗ ਕੀਤੀ ਗਈ ਹੈ ਜੀ, ਫਿਨਿਸ਼ਿੰਗ ਇਹਦੀ ਕੀਤੀ ਗਈ ਹੈ ਸਮੋਸਾ ਲੈਸ ਲਗਾ ਕੇ। ਸੋ ਤੁਸੀਂ ਮੈਨੂੰ WhatsApp ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ ਰੇਟ ਜਾਣਨ ਦੇ ਲਈ। ਜਿਹਨੇ ਕਿਸੇ ਨੇ ਮੰਗਵਾਉਣੀਆਂ ਨੇ ਤੁਸੀਂ ਆਰਡਰ ਕਰ ਸਕਦੇ ਹੋ। ਤੇ ਲਾਸਟ ਦੇ ਵਿੱਚ ਮੈਂ ਆਪਣੇ ਸਾਰੇ ਵਿਊਅਰਸ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗਦੀਆਂ ਨੇ। ਅੱਜ ਮਨ ਬਿਲਕੁਲ ਵੀ ਨਹੀਂ ਸੀਗਾ, ਹਨਾ, ਪਰ ਫਿਰ ਵੀ ਮੈਨੂੰ ਲੱਗਿਆ ਕਿ ਮੈਨੂੰ ਆਪਦੇ ਜਿਹੜੇ ਵਿਊਅਰਸ ਨੇ ਉਹਨਾਂ ਦੇ ਨਾਲ ਗੱਲ ਕਰਨੀ ਚਾਹੀਦੀ ਹੈ, ਇਸ ਲਈ ਆਪਾਂ ਵੀਡੀਓ ਬਣਾਈਆਂ ਨੇ। ਉਮੀਦ ਕਰਦੇ ਹਾਂ ਤੁਸੀਂ ਮੇਰਾ ਸਾਥ ਦਿਓਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਨਾ ਨਾ ਭੁੱਲਿਓ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।